Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ rahulgandhi ਥੋੜੀ ਦੇਰ ਬਾਅਦ ਚੰਡੀਗੜ੍ਹ ਸੈਕਟਰ ਚੌਵੀ ਸਥਿਤ ਜੋ ਆਈਪੀਐਸ ਵਾਈ ਪੂਰਨ ਹੋਣਾ ਵੱਲੋਂ ਜੋ ਸੁਸਾਈਡ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਹੰਡਾਉਣ ਜਿਹੜਾ ਹੈਗਾ ਉਹ ਪਹੁੰਚਣਗੇ। ਤਾਂ ਸੈਕਟਰ ਚੌਵੀ ਸਥਿਤ ਵਿਖੇ ਅਸੀਂ ਫਿਲਹਾਲ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਪੂਰੇ ਕੀਤੇ ਗਏ ਨੇ। ਤਾਂ ਪਹਿਲਾਂ rahulgandhi ਹੋਣਾ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਉਹਨਾਂ ਦੇ ਇਸ ਦੌਰੇ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ, ਤਾਂ ਹੁਣ ਉਹ ਥੋੜੀ ਦੇਰ ਤੱਕ ਯਾਨੀ ਕਿ ਸਵੇਰ ਨੂੰ ਇੱਥੇ ਪਹੁੰਚ ਰਹੇ ਨੇ, ਤਾਂ ਦੁਪਹਿਰ ਨੂੰ ਚਿਰਾਗ ਪਾਸਵਾਨ ਵੀ ਇੱਥੇ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਆਈਪੀਐਸ ਸੁਸਾਈਡ ਮਾਮਲੇ ਦੇ ਵਿੱਚ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਸ਼ਤਰੂਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ ਤੇ ਲਗਾਤਾਰ ਜੋ ਆਈਪੀਐਸ ਅਫਸਰ ਦੀ ਘਰਵਾਲੀ ਅਮਨੀਤ ਪੀ ਕੁਮਾਰ ਵੀ ਲਗਾਤਾਰ ਡੀਜੀਪੀ ਨੂੰ ਤੇ ਜੋ ਐਸਪੀ ਨਰਿੰਦਰ ਬਿਜਾਰਨੀਆ ਨੇ ਉਹਨਾਂ ਨੂੰ ਹਟਾਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ। ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ ਪੰਜਾਬ ਦੇ ਸਿਆਸੀ ਆਗੂਆਂ ਦੀ ਗੱਲ ਕਰ ਲਈਏ ਜਾਂ ਤਮਾਮ ਦੇਸ਼ ਦੇ ਜਿੰਨੇ ਵੀ ਸਿਆਸੀ ਆਗੂ ਨੇ ਜਾਂ ਆਈਏਐਸ ਆਫੀਸਰ ਲੋਬੀ ਹੈਗੀ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ। ਤਾਂ ਜਿੱਥੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਤਾਂ ਉੱਥੇ ਹੀ ਬਿਜਾਰਨੀਆਂ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਤੇ ਫਿਲਹਾਲ ਹਜੇ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ। ਤਾਂ ਲੋਕ ਸਭਾ ਦੇ ਵਿੱਚ ਨੇਤਾ ਵਿਰੋਧੀ ਧਿਰ rahulgandhi ਥੋੜੀ ਦੇਰ ਬਾਅਦ ਇਸ ਸਰਕਾਰੀ ਸਥਾਨ ਵਿਖੇ ਸ਼ੋਕ ਮਨਾਉਣ ਪਰਿਵਾਰ ਦੇ ਨਾਲ ਇੱਥੇ ਪਹੁੰਚਣਗੇ ਤੇ ਦੁਪਹਿਰ ਬਾਅਦ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਵੀ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਇੱਕ ਇਕੱਤੀ ਮੈਂਬਰੀ ਕਮੇਟੀ ਜੋ ਬਣਾਈ ਗਈ, ਉਸ ਨੂੰ ਲੈ ਕੇ ਮਹਾਪੰਚਾਇਤ ਵੱਲੋਂ ਜਿਹੜਾ ਇੱਕ ਸਮਾਂ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਅਲਟੀਮੇਟਮ ਵੀ ਅੱਜ ਖਤਮ ਹੋ ਰਿਹਾ ਹੈਗਾ ਤੇ ਕਮੇਟੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਗਰ ਪ੍ਰਦਰਸ਼ਨ ਕੀਤਾ ਜਾ ਸਕਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਸਤਾਰਾਂ ਅਕਤੂਬਰ ਨੂੰ ਸੋਨੀਪਤ ਵਿਖੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦੌਰਾ ਸੀ, ਉਹ ਵੀ ਕੈਂਸਲ ਹੋ ਗਿਆ ਤੇ ਉਹਨਾਂ ਵੱਲੋਂ ਵੀ ਆਪਣਾ ਦੌਰਾ ਰੱਦ ਕਰ ਦਿੱਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਵੀ ਪਰਿਵਾਰ ਨੂੰ ਮਨਾਉਣ ਪਹੁੰਚੇ ਸਨ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸੈਣੀ ਦੇ ਨਾਲ ਚਾਲੀ ਮਿੰਟ ਤੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅਠਾਵਲੇ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਆਰੋਪੀਆਂ ਦੇ ਉੱਪਰ ਕਾਰਵਾਈ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇਗੀ, ਲੇਕਿਨ ਪੋਸਟਮਾਰਟਮ ਕਰਾਉਣਾ ਪਹਿਲਾਂ ਜ਼ਰੂਰੀ ਹੈਗਾ। ਲੇਕਿਨ ਜੋ ਆਈਏਐਸ ਅਮਨੀਤ ਪੀ ਕੁਮਾਰ ਨੇ ਉਹ ਹਜੇ ਤੱਕ ਪੋਸਟਮਾਰਟਮ ਨੂੰ ਲੈ ਕੇ ਅੜੇ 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 ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਬਾਅਦ rahulgandhi ਪਹੁੰਚਣਗੇ ਤੇ ਪਹਿਲਾਂ ਉਹਨਾਂ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਹੁਣ ਉਹ ਇੱਥੇ ਪਹੁੰਚਣਗੇ। ਤੁਹਾਨੂੰ ਸਿਲਸਿਲੇਵਾਰ ਥੋੜਾ ਇੱਕ ਪੂਰਨ ਕੁਮਾਰ ਸੁਸਾਈਡ ਮਾਮਲੇ ਦੇ ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ। ਸੱਤ ਅਕਤੂਬਰ ਨੂੰ ਉਹਨਾਂ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ। ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਗਿਆਰਾਂ ਸਥਿਤ ਉਹਨਾਂ ਵੱਲੋਂ ਆਪਣੇ ਨਿਵਾਸ ਸਥਾਨ ਤੇ ਜਿਹੜਾ ਹੈਗਾ ਉੱਥੇ ਸੁਸਾਈਡ ਕੀਤਾ ਸੀ ਤੇ ਅੱਠ ਪੇਜ ਦਾ ਸੁਸਾਈਡ ਨੋਟ ਤੇ ਇੱਕ ਪੇਜ ਦੇ ਉੱਪਰ ਵਸੀਅਤ ਵੀ ਛੱਡੀ ਸੀ। ਤੇ ਸਾਫ਼ ਤੌਰ ਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਤੇ ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਸਮੇਤ ਪੰਦਰਾਂ ਮੌਜੂਦਾ ਤੇ ਸਾਬਕਾ ਅਧਿਕਾਰੀਆਂ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਸਨ। ਤੇ ਤੇ ਸੁਸਾਈਡ ਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੁੰਦਾ ਕਿ ਇੱਕ ਦਿਨ ਪਹਿਲਾਂ ਰੋਹਤਕ ਪੁਲਿਸ ਵੱਲੋਂ ਪੂਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰ ਤੋਂ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਐਸਪੀ ਜੋ ਨਰਿੰਦਰ ਬਿਜਾਰਨੀਆ ਨੇ, ਉਹਨਾਂ ਵੱਲੋਂ ਹੀ ਕਿਹਾ ਗਿਆ ਸੀ ਕਿ ਸੁਸ਼ੀਲ ਵੱਲੋਂ ਪੁੱਛਗਿੱਛ ਦੌਰਾਨ ਉਹਨਾਂ ਵੱਲੋਂ ਪੂਰਨ ਕੁਮਾਰ ਦੇ ਕਹਿਣ ਤੇ ਹੀ ਇਹ ਰਿਸ਼ਵਤ ਦੀ ਗੱਲ ਜਿਹੜੀ ਆ ਉਹ ਕਬੂਲੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਜਿਹੜਾ ਹੈਗਾ ਵਧਿਆ। ਲੇਕਿਨ ਪੂਰਨ ਕੁਮਾਰ ਨੂੰ ਪੁਲਿਸ ਵੱਲੋਂ ਕੋਈ ਨੋਟਿਸ ਉਸ ਵੇਲੇ ਤੱਕ ਜਾਰੀ ਨਹੀਂ ਕੀਤਾ ਗਿਆ ਸੀਗਾ। ਤੇ ਅੱਠ ਅਕਤੂਬਰ ਨੂੰ ਜੋ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਪਤਨੀ ਵੱਲੋਂ ਡੀਜੀਪੀ ਤੇ ਐਸਪੀ ਦੇ ਖਿਲਾਫ ਜਿਹੜੀ ਹੈਗੀ ਉਹ ਸ਼ਿਕਾਇਤ ਦਿੱਤੀ ਗਈ ਸੀ ਤੇ ਨੌਂ ਅਕਤੂਬਰ ਨੂੰ ਡੀਜੀਪੀ, ਐਸਪੀ ਸਣੇ ਪੰਦਰਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈਗੀ ਹੈ ਤੇ ਦਸ ਅਕਤੂਬਰ ਨੂੰ ਚੰਡੀਗੜ੍ਹ ਪੁਲਿਸ ਇੱਕ ਐਸਆਈਟੀ ਬਣਾਉਂਦੀ ਹੈਗੀ ਹੈ। ਹਾਲਾਂਕਿ ਐਸਆਈਟੀ ਦੇ ਵਿੱਚ ਆਈਜੀਪੀ ਚੰਡੀਗੜ੍ਹ ਹੈੱਡ, ਐਸਐਸਪੀ ਚੰਡੀਗੜ੍ਹ ਤੇ ਡੀਐਸਪੀ ਟ੍ਰੈਫਿਕ ਇੱਕ ਚਰਨਜੀਤ ਸਿੰਘ, ਉਹ ਵੀ ਮੈਂਬਰ ਹੈਗੇ ਨੇ, KM Priyanka SP city, Gurjeet Kaur SDOP south ਤੇ ਜੈਵੀਰ ਸਿੰਘ ਰਾਣਾ ਐਸਐਚਓ ਪੀਐਸ, ਇਹ ਇਸ ਕਮੇਟੀ ਦੇ ਵਿੱਚ, ਐਸਆਈਟੀ ਦੇ ਵਿੱਚ ਸ਼ਾਮਲ ਕੀਤੇ ਗਏ ਸੀ। ਤੇ ਗਿਆਰਾਂ ਅਕਤੂਬਰ ਨੂੰ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈਗਾ ਤੇ ਬਾਰਾਂ ਅਕਤੂਬਰ ਨੂੰ ਮਹਾ ਪੰਚਾਇਤ ਅੜਤਾਲੀ ਘੰਟੇ ਦਾ ਅਲਟੀਮੇਟਮ ਜਿਹੜਾ ਹੈਗਾ ਉਹ ਦਿੰਦੀ ਹੈਗੀ ਆ। ਚੰਡੀਗੜ੍ਹ ਪੁਲਿਸ ਵੱਲੋਂ ਐਸਸੀ ਐਸਟੀ ਐਕਟ ਦੀ ਧਾਰਾ ਉਹ ਵੀ ਜਿਹੜੀ ਇਸ ਕੇਸ ਦੇ ਵਿੱਚ ਲਗਾਈ ਜਾਂਦੀ ਹੈ ਤੇ ਤੇਰਾਂ ਅਕਤੂਬਰ ਨੂੰ ਕੇਂਦਰੀ ਰਾਜ ਮੰਤਰੀ ਸੀਐਮ ਸੈਣੀ ਦੇ ਵਿਚਾਲੇ ਚਾਲੀ ਮਿੰਟ ਮੀਟਿੰਗ ਚੱਲਦੀ ਹੈਗੀ ਹੈ। ਤਾਂ ਇਸ ਮਾਮਲੇ ਦੇ ਵਿੱਚ ਲਗਾਤਾਰ ਹਰਿਆਣਾ ਸਰਕਾਰ ਦੇ ਉੱਪਰ ਜਿੱਥੇ ਪ੍ਰੈਸ਼ਰ ਬਣ ਰਿਹਾ ਹੈਗਾ, ਤਾਂ ਉੱਥੇ ਹੀ ਤਾਂ ਉੱਥੇ ਹੀ ਹੁਣ rahulgandhi ਵੀ ਇੱਥੇ ਪਹੁੰਚ ਰਹੇ ਹੈਗੇ ਨੇ। ਥੋੜੀ ਦੇਰ ਦੇ ਵਿੱਚ rahulgandhi ਹੋਣੀ ਪਹੁੰਚਣਗੇ ਤੇ ਉਸ ਤੋਂ ਬਾਅਦ ਦੁਪਹਿਰ ਬਾਅਦ ਚਿਰਾਗ ਪਾਸਵਾਨ ਵੀ ਚੰਡੀਗੜ੍ਹ ਵਿਖੇ ਸਰਕਾਰੀ ਆਵਾਸ ਸਥਾਨ ਤੇ IAS ਅਮਨੀਤ ਪੀ ਕੁਮਾਰ ਹੋਣਾ ਦੇ ਨਾਲ ਦੁੱਖ ਹੰਡਾਉਣਗੇ, ਦੁੱਖ ਵੰਡਾਉਣਗੇ ਤੇ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਜਿਹੜਾ ਹੈਗਾ ਉਹ ਕਰਨ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਥੋੜੀ ਦੇਰ ਬਾਅਦ rahulgandhi ਵੀ ਇੱਥੇ ਪਹੁੰਚਣਗੇ। ਪਹਿਲਾਂ ਚੰਡੀਗੜ੍ਹ ਏਅਰਪੋਰਟ, ਏਅਰਪੋਰਟ ਤੋਂ ਬਾਅਦ ਉਹ ਇਸ ਸਰਕਾਰੀ ਨਿਵਾਸ ਸਥਾਨ ਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਚੌਹਾਨ ਦੇ ਨਾਲ jagbani ਲਈ ਵਰੁਣ ਭੱਟ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ rahulgandhi ਥੋੜੀ ਦੇਰ ਬਾਅਦ ਚੰਡੀਗੜ੍ਹ ਸੈਕਟਰ ਚੌਵੀ ਸਥਿਤ ਜੋ ਆਈਪੀਐਸ ਵਾਈ ਪੂਰਨ ਹੋਣਾ ਵੱਲੋਂ ਜੋ ਸੁਸਾਈਡ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਹੰਡਾਉਣ ਜਿਹੜਾ ਹੈਗਾ ਉਹ ਪਹੁੰਚਣਗੇ। ਤਾਂ ਸੈਕਟਰ ਚੌਵੀ ਸਥਿਤ ਵਿਖੇ ਅਸੀਂ ਫਿਲਹਾਲ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਪੂਰੇ ਕੀਤੇ ਗਏ ਨੇ। ਤਾਂ ਪਹਿਲਾਂ rahulgandhi ਹੋਣਾ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਉਹਨਾਂ ਦੇ ਇਸ ਦੌਰੇ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ, ਤਾਂ ਹੁਣ ਉਹ ਥੋੜੀ ਦੇਰ ਤੱਕ, ਯਾਨੀ ਕਿ ਸਵੇਰ ਨੂੰ ਇੱਥੇ ਪਹੁੰਚ ਰਹੇ ਨੇ, ਤਾਂ ਦੁਪਹਿਰ ਨੂੰ ਚਿਰਾਗ ਪਾਸਵਾਨ ਵੀ ਇੱਥੇ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਆਈਪੀਐਸ ਸੁਸਾਈਡ ਮਾਮਲੇ ਦੇ ਵਿੱਚ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਸ਼ਤਰੂਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ ਤੇ ਲਗਾਤਾਰ ਜੋ ਆਈਪੀਐਸ ਅਫਸਰ ਦੀ ਨਰਿੰਦਰ ਬਿਜਾਰਨੀਆ ਨੇ ਉਹਨਾਂ ਨੂੰ ਹਟਾਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ।
ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ। ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ
ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ ਸਿਆਸੀ ਆਗੂਆਂ ਦੀ ਗੱਲ ਕਰ ਲਈਏ ਜਾਂ ਤਮਾਮ ਦੇਸ਼ ਦੇ ਜਿੰਨੇ ਵੀ ਸਿਆਸੀ ਆਗੂ ਨੇ ਜਾਂ ਆਈਏਐਸ ਆਫੀਸਰ ਲੋਬੀ ਹੈਗੀ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ।
ਪੰਜਾਬ ਦੇ ਪੰਜਾਬ ਦੇ ਸਿਆਸੀ ਆਗੂਆਂ ਦੀ ਗੱਲ ਕਰ ਲਈਏ ਜਾਂ ਤਮਾਮ।
ਤਾਂ ਜਿੱਥੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਤਾਂ ਉੱਥੇ ਹੀ ਬਿਜਾਰਨੀਆ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਤੇ ਫਿਲਹਾਲ ਹਜੇ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ।
तो कर लो, वो मैं बोल दूंगा।
ਤਾਂ ਲੋਕ ਸਭਾ ਦੇ ਵਿੱਚ ਨੇਤਾ ਵਿਰੋਧੀ ਧਿਰ rahulgandhi ਥੋੜੀ ਦੇਰ ਬਾਅਦ ਇਸ ਸਰਕਾਰੀ ਸਥਾਨ ਵਿਖੇ ਸ਼ੋਕ ਮਨਾਉਣ ਪਰਿਵਾਰ ਦੇ ਨਾਲ ਇੱਥੇ ਪਹੁੰਚਣਗੇ ਤੇ ਦੁਪਹਿਰ ਬਾਅਦ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਵੀ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ
हेलो, वो rahulgandhi की वजह से जैमर ऑन कर दी,
ਇੱਕ ਇਕੱਤੀ ਮੈਂਬਰੀ ਕਮੇਟੀ ਜੋ ਬਣਾਈ ਗਈ, ਉਸ ਨੂੰ ਲੈ ਕੇ ਮਹਾ ਪੰਚਾਇਤ ਵੱਲੋਂ ਜਿਹੜਾ ਇੱਕ ਸਮਾਂ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਅਲਟੀਮੇਟਮ ਵੀ ਅੱਜ ਖਤਮ ਹੋ ਰਿਹਾ ਹੈਗਾ।
वो जैमर ऑन हो गया, जैमर। अच्छा, वो तो हो जाएगा, फोन वो ले लें, वेट देख रहे हैं, अगर बढ़ गई तो ले लियो, वरना और दूसरा जल्दी और जल्दी कर लियो, आने लगा rahulgandhi ना बाहर,
ਤੇ ਕਮੇਟੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਗਰ ਪ੍ਰਦਰਸ਼ਨ ਕੀਤਾ ਜਾ ਸਕਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਸਤਾਰਾਂ ਅਕਤੂਬਰ ਨੂੰ ਸੋਨੀਪਤ ਵਿਖੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦੌਰਾ ਸੀ, ਉਹ ਵੀ ਕੈਂਸਲ ਹੋ ਗਿਆ ਤੇ ਉਹਨਾਂ ਵੱਲੋਂ ਵੀ ਆਪਣਾ ਦੌਰਾ ਰੱਦ ਕਰ ਦਿੱਤਾ ਗਿਆ ਹੈਗਾ।
वो ऑटोमेटिक चेंज कर देगा यार।
ਤਾਂ ਇਸ ਤੋਂ ਇਲਾਵਾ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਵੀ ਪਰਿਵਾਰ ਨੂੰ ਮਨਾਉਣ ਪਹੁੰਚੇ ਸਨ, ਪਰ
आगे आगे मेरे को आवाज आ रही है। एक काम करो, टाइटल चेंज कर दो, इसी पे कर दो,
ਉਸ ਤੋਂ ਬਾਅਦ ਮੁੱਖ ਮੰਤਰੀ ਸੈਣੀ ਦੇ ਨਾਲ ਚਾਲੀ ਮਿੰਟ ਤੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅਠਾਵਲੇ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਆਰੋਪੀਆਂ ਦੇ ਉੱਪਰ ਕਾਰਵਾਈ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇਗੀ, ਲੇਕਿਨ ਪੋਸਟਮਾਰਟਮ ਕਰਾਉਣਾ ਪਹਿਲਾਂ ਜ਼ਰੂਰੀ ਹੈਗਾ।
इसी इसी को करो। वैशाली, कौन सा टाइटल भेजा आपने?
ਲੇਕਿਨ ਜੋ ਆਈਏਐਸ ਅਮਨੀਤ ਪੀ ਕੁਮਾਰ ਨੇ ਉਹ ਹਜੇ ਤੱਕ ਪੋਸਟਮਾਰਟਮ ਨੂੰ ਲੈ ਕੇ ਅੜੇ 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 ਹੋਏ ਨੇ।
थंबनेल में कुछ नहीं चेंज करना अभी, तो ऐसे ही जाने दो आप।
ਤਾਂ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਬਾਅਦ rahulgandhi ਪਹੁੰਚਣਗੇ ਤੇ ਪਹਿਲਾਂ ਉਹਨਾਂ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਹੁਣ ਉਹ ਇੱਥੇ ਪਹੁੰਚਣਗੇ।
मैं ये कह रहा हूँ, अल्फा कौन सी भेजी आ, ये हेडर कौन से भेजे आपने उनको?
ਤੁਹਾਨੂੰ ਸਿਲਸਿਲੇਵਾਰ ਥੋੜਾ ਇੱਕ ਪੂਰਨ ਕੁਮਾਰ ਸੁਸਾਈਡ ਮਾਮਲੇ ਦੇ ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ।
हेडर क्यों नहीं चेंज किए?
ਸੱਤ ਅਕਤੂਬਰ ਨੂੰ ਉਹਨਾਂ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ।
डीजीपी गए छुट्टी पर, ये सारी चीजें।
ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਗਿਆਰਾਂ ਸਥਿਤ ਉਹਨਾਂ ਵੱਲੋਂ ਆਪਣੇ ਨਿਵਾਸ ਸਥਾਨ ਤੇ ਜਿਹੜਾ ਹੈਗਾ ਉੱਥੇ ਸੁਸਾਈਡ ਕੀਤਾ ਸੀ ਤੇ
हाँ, अब देख करके भेजो।
अपडेट किस नाम से भेजा है पूछो।
ਅੱਠ ਪੇਜ ਦਾ ਸੁਸਾਈਡ ਨੋਟ ਤੇ ਇੱਕ ਪੇਜ ਦੇ ਉੱਪਰ ਵਸੀਅਤ ਵੀ ਛੱਡੀ ਸੀ। ਤੇ ਸਾਫ਼ ਤੌਰ ਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਤੇ ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਸਮੇਤ ਪੰਦਰਾਂ ਮੌਜੂਦਾ ਤੇ ਸਾਬਕਾ ਅਧਿਕਾਰੀਆਂ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਸਨ।
अपडेट के नाम से भेजा है आपने? हाँ, टाइटल तो दे देना। हरियाणा को मिला नए डीजीपी,
ਤੇ ਤੇ ਸੁਸਾਈਡ ਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੁੰਦਾ ਕਿ ਇੱਕ ਦਿਨ ਪਹਿਲਾਂ ਰੋਹਤਕ ਪੁਲਿਸ ਵੱਲੋਂ ਪੂਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰ ਤੋਂ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ।
उसको बता दो, उसको वो बता दो कि वो कैसे उसको सेट कर दे क्रोमा हटा के एज it is.
ਤੇ
लेकिन इसमें आ तो नहीं रहा सही, जाके करवाओ यहाँ तो अलग तरीके से आ रहा है, ये वो फ्रेम ही नहीं आ रहा जो होना चाहिए।
ਉਸ ਤੋਂ ਬਾਅਦ ਐਸਪੀ ਜੋ ਨਰਿੰਦਰ ਬਿਜਾਰਨੀਆ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸੁਸ਼ੀਲ ਵੱਲੋਂ ਪੁੱਛਗਿੱਛ ਦੌਰਾਨ ਉਹਨਾਂ ਵੱਲੋਂ ਪੂਰਨ ਕੁਮਾਰ ਦੇ ਕਹਿਣ ਤੇ ਹੀ ਇਹ ਰਿਸ਼ਵਤ ਦੀ ਗੱਲ ਜਿਹੜੀ ਆ ਉਹ ਕਬੂਲੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਜਿਹੜਾ ਹੈਗਾ ਵਧਿਆ, ਲੇਕਿਨ ਪੂਰਨ ਕੁਮਾਰ ਨੂੰ ਪੁਲਿਸ ਵੱਲੋਂ ਕੋਈ ਨੋਟਿਸ ਉਸ ਵੇਲੇ ਤੱਕ ਜਾਰੀ ਨਹੀਂ ਕੀਤਾ ਗਿਆ ਸੀਗਾ।
हाँ जी, क्रॉप किया आपने ये?
ਤੇ ਅੱਠ ਅਕਤੂਬਰ ਨੂੰ ਜੋ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਪਤਨੀ ਵੱਲੋਂ ਡੀਜੀਪੀ ਤੇ ਐਸਪੀ ਦੇ ਖਿਲਾਫ ਜਿਹੜੀ ਹੈਗੀ ਉਹ ਸ਼ਿਕਾਇਤ ਦਿੱਤੀ ਗਈ ਸੀ ਤੇ ਨੌਂ ਅਕਤੂਬਰ ਨੂੰ ਡੀਜੀਪੀ, ਐਸਪੀ ਸਣੇ ਪੰਦਰਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈਗੀ ਹੈ ਤੇ ਦਸ ਅਕਤੂਬਰ ਨੂੰ ਚੰਡੀਗੜ੍ਹ ਪੁਲਿਸ ਇੱਕ ਐਸਆਈਟੀ ਬਣਾਉਂਦੀ ਹੈਗੀ ਹੈ।
चलो जैसे भी चालू करवाओ, जैसे भी चला दो चला दो, बाद में देखेंगे। चलाओ पाजी अश्विनी, लेट हो गया आपा,
ਹਾਲਾਂਕਿ ਐਸਆਈਟੀ ਦੇ ਵਿੱਚ ਆਈਜੀਪੀ ਚੰਡੀਗੜ੍ਹ ਹੈੱਡ, ਐਸਐਸਪੀ ਚੰਡੀਗੜ੍ਹ ਤੇ ਡੀਐਸਪੀ ਟ੍ਰੈਫਿਕ ਇੱਕ ਚਰਨਜੀਤ ਸਿੰਘ, ਉਹ ਵੀ ਮੈਂਬਰ ਹੈਗੇ ਨੇ, ਕੇਐਮ ਪ੍ਰਿਯੰਕਾ ਐਸਪੀ ਸਿਟੀ, ਗੁਰਜੀਤ ਕੌਰ ਐਸਡੀਓਪੀ ਸਾਊਥ ਤੇ ਜੈਵੀਰ ਸਿੰਘ ਰਾਣਾ ਐਸਐਚਓ ਪੀਐਸ, ਇਹ ਇਸ ਕਮੇਟੀ ਦੇ ਵਿੱਚ, ਐਸਆਈਟੀ ਦੇ ਵਿੱਚ ਸ਼ਾਮਲ ਕੀਤੇ ਗਏ ਸੀ।
लेट हो गए। वो फीड आ रही है आपके पास वहां से? वहां से फीड आ रही है अंकुश? हाँ, दस इकतीस पे रखा है न्यू टाइटल, वो रोहित गया हुआ है उधर। अश्विनी दस इकतीस पे न्यू टाइटल है,
ਤੇ ਗਿਆਰਾਂ ਅਕਤੂਬਰ ਨੂੰ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈਗਾ ਤੇ ਬਾਰਾਂ ਅਕਤੂਬਰ ਨੂੰ ਮਹਾ ਪੰਚਾਇਤ ਅੜਤਾਲੀ ਘੰਟੇ ਦਾ ਅਲਟੀਮੇਟਮ ਜਿਹੜਾ ਹੈਗਾ ਉਹ ਦਿੰਦੀ ਹੈਗੀ ਆ। ਚੰਡੀਗੜ੍ਹ ਪੁਲਿਸ ਵੱਲੋਂ ਐਸਸੀ ਐਸਟੀ ਐਕਟ ਦੀ ਧਾਰਾ ਉਹ ਵੀ ਜਿਹੜੀ ਇਸ ਕੇਸ ਦੇ ਵਿੱਚ ਲਗਾਈ ਜਾਂਦੀ ਹੈ ਤੇ ਤੇਰਾਂ ਅਕਤੂਬਰ ਨੂੰ ਕੇਂਦਰੀ ਰਾਜ ਮੰਤਰੀ ਸੀਐਮ ਸੈਣੀ ਦੇ ਵਿਚਾਲੇ ਚਾਲੀ ਮਿੰਟ ਮੀਟਿੰਗ ਚੱਲਦੀ ਹੈਗੀ ਹੈ।
फोकस नहीं आ रहा यार चेहरे पे, ब्लर आ रहा है, ब्लर आ रहा है,
ਤਾਂ ਇਸ ਮਾਮਲੇ ਦੇ ਵਿੱਚ ਲਗਾਤਾਰ ਹਰਿਆਣਾ ਸਰਕਾਰ ਦੇ ਉੱਪਰ ਜਿੱਥੇ ਪ੍ਰੈਸ਼ਰ ਬਣ ਰਿਹਾ ਹੈਗਾ, ਤਾਂ ਉੱਥੇ ਹੀ ਤਾਂ ਉੱਥੇ ਹੀ ਹੁਣ rahulgandhi ਵੀ ਇੱਥੇ ਪਹੁੰਚ ਰਹੇ ਹੈਗੇ ਨੇ।
चेहरा ब्लर आता है और सब कुछ बहुत अच्छा है।
ਥੋੜੀ ਦੇਰ ਦੇ ਵਿੱਚ rahulgandhi ਹੋਣੀ ਪਹੁੰਚਣਗੇ ਤੇ ਉਸ ਤੋਂ ਬਾਅਦ ਦੁਪਹਿਰ ਬਾਅਦ ਚਿਰਾਗ ਪਾਸਵਾਨ ਵੀ ਚੰਡੀਗੜ੍ਹ ਵਿਖੇ ਸਰਕਾਰੀ ਆਵਾਸ ਸਥਾਨ ਤੇ IAS ਅਮਨੀਤ ਪੀ ਕੁਮਾਰ ਹੋਣਾ ਦੇ ਨਾਲ ਦੁੱਖ ਹੰਡਾਉਣਗੇ, ਦੁੱਖ ਵੰਡਾਉਣਗੇ ਤੇ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਜਿਹੜਾ ਹੈਗਾ ਉਹ ਕਰਨ ਇੱਥੇ ਪਹੁੰਚ ਰਹੇ ਨੇ।
पिछली वीडियो में देखा है, बहुत फास्ट आदमी चाहिए यार।
ਹਾਲਾਂਕਿ ਥੋੜੀ ਦੇਰ ਬਾਅਦ rahulgandhi ਵੀ ਇੱਥੇ ਪਹੁੰਚਣਗੇ, ਪਹਿਲਾਂ ਚੰਡੀਗੜ੍ਹ ਏਅਰਪੋਰਟ, ਏਅਰਪੋਰਟ ਤੋਂ ਬਾਅਦ ਉਹ ਇਸ ਸਰਕਾਰੀ ਨਿਵਾਸ ਸਥਾਨ ਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਣਗੇ।
अरे तभी तो मैं कह रहा था ग्रीन स्क्रीन दे दे यार,
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਚੌਹਾਨ ਦੇ ਨਾਲ jagbani ਲਈ ਵਰੁਣ ਭੱਟ। jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ।
ग्रीन क्रोमा दे दे,
ਤਾਂ rahulgandhi ਥੋੜੀ ਦੇਰ ਬਾਅਦ ਚੰਡੀਗੜ੍ਹ ਸੈਕਟਰ ਚੌਵੀ ਸਥਿਤ ਜੋ ਆਈਪੀਐਸ ਵਾਈ ਪੂਰਨ ਹੋਣਾ ਵੱਲੋਂ ਜੋ ਸੁਸਾਈਡ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਹੰਡਾਉਣ ਜਿਹੜਾ ਹੈਗਾ ਉਹ ਪਹੁੰਚਣਗੇ।
ग्रीन क्रोमा दे देगा तो क्रोमा काट लेगा ये।
ਤਾਂ ਸੈਕਟਰ ਚੌਵੀ ਸਥਿਤ ਵਿਖੇ ਅਸੀਂ ਫਿਲਹਾਲ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਪੂਰੇ ਕੀਤੇ ਗਏ ਨੇ। ਤਾਂ ਪਹਿਲਾਂ rahulgandhi ਹੋਣਾ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਉਹਨਾਂ ਦੇ ਇਸ ਦੌਰੇ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ, ਤਾਂ ਹੁਣ ਉਹ ਥੋੜੀ ਦੇਰ ਤੱਕ, ਯਾਨੀ ਕਿ ਸਵੇਰ ਨੂੰ ਇੱਥੇ ਪਹੁੰਚ ਰਹੇ ਨੇ, ਤਾਂ ਦੁਪਹਿਰ ਨੂੰ ਚਿਰਾਗ ਪਾਸਵਾਨ ਵੀ ਇੱਥੇ ਪਹੁੰਚਣਗੇ।
चलो यार चलाओ भाई ना, कोई नहीं, पुराना चला दे तू, बाद में अपडेट हो जाएगा। ये rahulgandhi वाला चेंज करो, डीजीपी वाला है मामला।
ਤੁਹਾਨੂੰ ਦੱਸ ਦਈਏ ਕਿ ਆਈਪੀਐਸ ਸੁਸਾਈਡ ਮਾਮਲੇ ਦੇ ਵਿੱਚ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਸ਼ਤਰੂਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ ਤੇ ਲਗਾਤਾਰ ਜੋ ਆਈਪੀਐਸ ਅਫਸਰ ਦੀ ਘਰਵਾਲੀ ਅਮਨੀਤ ਪੀ ਕੁਮਾਰ ਵੀ ਲਗਾਤਾਰ ਡੀਜੀਪੀ ਨੂੰ ਤੇ ਜੋ ਐਸਪੀ ਨਰਿੰਦਰ ਬਿਜਾਰਨੀਆ ਨੇ ਉਹਨਾਂ ਨੂੰ ਹਟਾਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ।
हाँ चलाओ, आप उसको छोड़ दो, अल्फा ब्रेकिंग छोड़ दो, बाद में देखेंगे। यार लेट हो गए। स्लग स्लग कहाँ रखे इसके, डीजीपी वाले के स्लग कहाँ रखे हेडर?
ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ ਪੰਜਾਬ ਦੇ ਸਿਆਸੀ ਆਗੂਆਂ ਦੀ ਗੱਲ ਕਰ ਲਈਏ ਜਾਂ ਤਮਾਮ ਦੇਸ਼ ਦੇ ਜਿੰਨੇ ਵੀ ਸਿਆਸੀ ਆਗੂ ਨੇ ਜਾਂ ਆਈਏਐਸ ਆਫੀਸਰ ਲੋਬੀ ਹੈਗੀ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ।
यार टाइटल देते हो तो हेडर भी दो ना साथ में। वो पोस्टर डल गया। ओहो वैसे भी जाते हैं बिना लूप के, ऊपर भी तो जाते हैं हेडर के साथ।
ਤਾਂ ਜਿੱਥੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਤਾਂ ਉੱਥੇ ਹੀ ਬਿਜਾਰਨੀਆਂ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਤੇ ਫਿਲਹਾਲ ਹਜੇ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ।
रिप्लाई में आगे भाई चेक करो एक मिनट, सुनो थंबनेल भी आ गया है,
ਤਾਂ
जब तक rahulgandhi आ जाएगा यार।
ਲੋਕ ਸਭਾ ਦੇ ਵਿੱਚ ਨੇਤਾ ਵਿਰੋਧੀ ਧਿਰ rahulgandhi ਥੋੜੀ ਦੇਰ ਬਾਅਦ ਇਸ ਸਰਕਾਰੀ ਸਥਾਨ ਵਿਖੇ ਸ਼ੋਕ ਮਨਾਉਣ ਪਰਿਵਾਰ ਦੇ ਨਾਲ ਇੱਥੇ ਪਹੁੰਚਣਗੇ ਤੇ ਦੁਪਹਿਰ ਬਾਅਦ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਵੀ ਪਹੁੰਚਣਗੇ।
भाई बाद में चेंज कर देना। सुनिए आप ये चलाओ।
ਤੁਹਾਨੂੰ ਦੱਸ ਦਈਏ ਕਿ ਇੱਕ ਇਕੱਤੀ ਮੈਂਬਰੀ ਕਮੇਟੀ ਜੋ ਬਣਾਈ ਗਈ, ਉਸ ਨੂੰ ਲੈ ਕੇ ਮਹਾਪੰਚਾਇਤ ਵੱਲੋਂ ਜਿਹੜਾ ਇੱਕ ਸਮਾਂ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਅਲਟੀਮੇਟਮ ਵੀ ਅੱਜ ਖਤਮ ਹੋ ਰਿਹਾ ਹੈਗਾ ਤੇ ਕਮੇਟੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਗਰ ਪ੍ਰਦਰਸ਼ਨ ਕੀਤਾ ਜਾ ਸਕਦਾ ਹੈਗਾ।
अरे ओपी सिंह का फोटो लगाने की किसने कही है यार?
ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਸਤਾਰਾਂ ਅਕਤੂਬਰ ਨੂੰ ਸੋਨੀਪਤ ਵਿਖੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦੌਰਾ ਸੀ, ਉਹ ਵੀ ਕੈਂਸਲ ਹੋ ਗਿਆ ਤੇ ਉਹਨਾਂ ਵੱਲੋਂ ਵੀ ਆਪਣਾ ਦੌਰਾ ਰੱਦ ਕਰ ਦਿੱਤਾ ਗਿਆ ਹੈਗਾ।
नहीं, टेक्स्ट डाल दो खाली, डीजीपी वाले का वो कर दो, बिहार वाले का ओपी सिंह डाल दिया तुमने मेरे को लगता है।
ਤਾਂ ਇਸ ਤੋਂ ਇਲਾਵਾ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਵੀ ਪਰਿਵਾਰ ਨੂੰ ਮਨਾਉਣ ਪਹੁੰਚੇ ਸਨ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸੈਣੀ ਦੇ ਨਾਲ ਚਾਲੀ ਮਿੰਟ ਤੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅਠਾਵਲੇ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਆਰੋਪੀਆਂ ਦੇ ਉੱਪਰ ਕਾਰਵਾਈ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇਗੀ, ਲੇਕਿਨ ਪੋਸਟਮਾਰਟਮ ਕਰਾਉਣਾ ਪਹਿਲਾਂ ਜ਼ਰੂਰੀ ਹੈਗਾ।
जब भी कोई चीज सर्च करो ना, ओपी सिंह हरियाणा सर्च करो, पता लग जाएगा।
ਲੇਕਿਨ ਜੋ ਆਈਏਐਸ ਅਮਨੀਤ ਪੀ ਕੁਮਾਰ ਨੇ ਉਹ ਹਜੇ ਤੱਕ ਪੋਸਟਮਾਰਟਮ ਨੂੰ ਲੈ ਕੇ ਅੜੇ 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 ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਬਾਅਦ rahulgandhi ਪਹੁੰਚਣਗੇ ਤੇ ਪਹਿਲਾਂ
चलाओ भाई,
बस हम तो यही कर लेंगे ना, अगर बीच में आ गए तो उठा लेंगे, तो साथ साथ कर लेंगे, अपने वो उठा लेंगे उधर से।
ਉਹਨਾਂ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਹੁਣ ਉਹ ਇੱਥੇ ਪਹੁੰਚਣਗੇ। ਤੁਹਾਨੂੰ ਸਿਲਸਿਲੇਵਾਰ ਥੋੜਾ ਇੱਕ ਪੂਰਨ ਕੁਮਾਰ ਸੁਸਾਈਡ ਮਾਮਲੇ ਦੇ
हाँ हाँ,
फ्रेम में आजा
ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ। ਸੱਤ ਅਕਤੂਬਰ ਨੂੰ ਉਹਨਾਂ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ। ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਗਿਆਰਾਂ ਸਥਿਤ ਉਹਨਾਂ ਵੱਲੋਂ ਆਪਣੇ ਨਿਵਾਸ ਸਥਾਨ ਤੇ ਜਿਹੜਾ ਹੈਗਾ ਉੱਥੇ ਸੁਸਾਈਡ ਕੀਤਾ ਸੀ ਤੇ ਅੱਠ ਪੇਜ ਦਾ ਸੁਸਾਈਡ ਨੋਟ ਤੇ ਇੱਕ ਪੇਜ ਦੇ ਉੱਪਰ ਵਸੀਅਤ ਵੀ ਛੱਡੀ ਸੀ ਤੇ ਸਾਫ਼ ਤੌਰ ਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਤੇ ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਸਮੇਤ ਪੰਦਰਾਂ ਮੌਜੂਦਾ ਤੇ ਸਾਬਕਾ
यार। कहाँ आ रहा है फोन? मैं नहीं आ रहा क्या फ्रेम में? हाँ ठीक है
हेलो
भाई, फ्रेम में आजा,
ਅਧਿਕਾਰੀਆਂ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ
हेलो,
फ्रेम
ਦੇ ਇਲਜ਼ਾਮ ਲਗਾਏ ਗਏ
मैं
में फ्रेम में।
ਸਨ। ਤੇ
फ्रेम में ही खड़ा हूँ भाई, फ्रेम में ही खड़ा
हाँ ठीक है, ओके रेडी अश्विनी।
ਤੇ ਸੁਸਾਈਡ ਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੁੰਦਾ ਕਿ ਇੱਕ ਦਿਨ ਪਹਿਲਾਂ ਰੋਹਤਕ ਪੁਲਿਸ ਵੱਲੋਂ ਪੂਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰ ਤੋਂ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ।
और और पहुंच गया और पहुंच गया ये।
ਤੇ ਉਸ ਤੋਂ ਬਾਅਦ ਐਸਪੀ ਜੋ ਨਰਿੰਦਰ ਬਿਜਾਰਨੀਆ ਨੇ, ਉਹਨਾਂ ਵੱਲੋਂ ਹੀ ਕਿਹਾ ਗਿਆ ਸੀ ਕਿ ਸੁਸ਼ੀਲ ਵੱਲੋਂ ਪੁੱਛਗਿੱਛ ਦੌਰਾਨ ਉਹਨਾਂ ਵੱਲੋਂ ਪੂਰਨ ਕੁਮਾਰ ਦੇ ਕਹਿਣ ਤੇ ਹੀ ਇਹ ਰਿਸ਼ਵਤ ਦੀ ਗੱਲ ਜਿਹੜੀ ਆ ਉਹ ਕਬੂਲੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਜਿਹੜਾ ਹੈਗਾ ਵਧਿਆ। ਲੇਕਿਨ ਪੂਰਨ ਕੁਮਾਰ ਨੂੰ ਪੁਲਿਸ ਵੱਲੋਂ ਕੋਈ ਨੋਟਿਸ ਉਸ ਵੇਲੇ ਤੱਕ ਜਾਰੀ ਨਹੀਂ ਕੀਤਾ ਗਿਆ ਸੀਗਾ। ਤੇ ਅੱਠ ਅਕਤੂਬਰ ਨੂੰ ਜੋ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਪਤਨੀ ਵੱਲੋਂ ਡੀਜੀਪੀ ਤੇ ਐਸਪੀ ਦੇ ਖਿਲਾਫ ਜਿਹੜੀ ਹੈਗੀ ਉਹ ਸ਼ਿਕਾਇਤ ਦਿੱਤੀ ਗਈ ਸੀ ਤੇ ਨੌਂ ਅਕਤੂਬਰ ਨੂੰ ਡੀਜੀਪੀ ਐਸਪੀ ਸਣੇ ਪੰਦਰਾਂ ਲੋਕਾਂ ਦੇ ਖਿਲਾਫ ਐਫ I R ਦਰਜ ਹੁੰਦੀ ਹੈਗੀ ਹੈ ਤੇ ਦਸ ਅਕਤੂਬਰ ਨੂੰ ਚੰਡੀਗੜ੍ਹ ਪੁਲਿਸ ਇੱਕ ਐਸਆਈਟੀ ਬਣਾਉਂਦੀ ਹੈਗੀ ਹੈ।
नमस्कार, मैं हूं देवेंद्र, आप देख रहे हैं पंजाब केसरी टीवी। वाई पूर्ण कुमार मामले में लगातार अपडेट आ रहे हैं। हरियाणा को नए डीजीपी मिल गए हैं। ओपी सिंह कार्यवाहक डीजीपी रहेंगे और पुराने डीजीपी Shatrujit Kapoor को लंबी छुट्टी पर भेज दिया गया है। rahulgandhi ने आज चंडीगढ़ आना था और rahulgandhi ਚੰਡੀਗੜ੍ਹ ਏਅਰਪੋਰਟ पर पहुंच चुके हैं।
ਹਾਲਾਂਕਿ ਐਸਆਈਟੀ ਦੇ ਵਿੱਚ ਆਈਜੀਪੀ ਚੰਡੀਗੜ੍ਹ ਹੈੱਡ, ਐਸਐਸਪੀ ਚੰਡੀਗੜ੍ਹ ਤੇ ਡੀਐਸਪੀ ਟ੍ਰੈਫਿਕ ਇੱਕ ਚਰਨਜੀਤ ਸਿੰਘ, ਉਹ ਵੀ ਮੈਂਬਰ ਹੈਗੇ ਨੇ, K M Priyanka S P city, Gurjeet Kaur S D O P south ਤੇ ਜੈਵੀਰ ਸਿੰਘ ਰਾਣਾ ਐਸਐਚਓ ਪੀਐਸ, ਇਹ
वाई पूर्ण कुमार के परिवार से मिलेंगे, अमनीत पी कुमार के परिवार से जो है वो मिलेंगे और शोक व्यक्त करेंगे। इसी पर ज्यादा जानकारी ले लेते हैं। चंडीगढ़ एयरपोर्ट से हमारे साथ जुड़े हुए हैं Ankush. अंकुश, क्या अपडेट है?
बिल्कुल देवेंद्र, आपको बता दूं कि rahulgandhi का जो जहाज है वो चंडीगढ़ एयरपोर्ट पर लैंड कर चुका है और कुछ ही देर में वो यहाँ से बाहर होते हुए नजर आएंगे।
ਇਸ ਕਮੇਟੀ ਦੇ ਵਿੱਚ, ਐਸਆਈਟੀ ਦੇ ਵਿੱਚ ਸ਼ਾਮਲ ਕੀਤੇ ਗਏ ਸੀ। ਤੇ ਗਿਆਰਾਂ ਅਕਤੂਬਰ ਨੂੰ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈਗਾ ਤੇ ਬਾਰਾਂ ਅਕਤੂਬਰ ਨੂੰ ਮਹਾ ਪੰਚਾਇਤ ਅੜਤਾਲੀ ਘੰਟੇ ਦਾ ਅਲਟੀਮੇਟਮ ਜਿਹੜਾ ਹੈਗਾ ਉਹ ਦਿੰਦੀ ਹੈਗੀ ਆ।
एक बार तस्वीरें आपको दिखा दूं कि यहाँ पर सुरक्षा के भी अब कड़े काफी इंतजाम किए गए हैं और भारी फोर्स यहाँ पर तैनात की गई है और कुछ ही देर में rahulgandhi जो है वो एयरपोर्ट के अंदर से बाहर आते हुए नजर आएंगे।
ਚੰਡੀਗੜ੍ਹ ਪੁਲਿਸ ਵੱਲੋਂ ਐਸਸੀ ਐਸਟੀ ਐਕਟ ਦੀ ਧਾਰਾ ਉਹ ਵੀ ਜਿਹੜੀ ਇਸ ਕੇਸ ਦੇ ਵਿੱਚ ਲਗਾਈ ਜਾਂਦੀ ਹੈ।
आपको देवेंद्र बता दें कि जिस तरीके से rahulgandhi का ये दौरा है, चंडीगढ़ दौरा, उससे पहले ही कल देर रात डीजीपी शत्रुजीत कपूर जो है वो लंबी छुट्टी पर उन्हें भेज दिया गया और उनकी जगह ओपी सिंह जो कि उन्नीस सौ बानवे बैच के आईपीएस अधिकारी है, उन्हें हरियाणा का नया जो कार्यभार उन्हें सौंपा गया है डीजीपी का, उन्हें अब नया डीजीपी बनाया गया है ओपी सिंह, जो कि उन्नीस सौ बानवे बैच के आईपीएस अधिकारी है।
ਤੇ ਤੇਰਾਂ ਅਕਤੂਬਰ ਨੂੰ ਕੇਂਦਰੀ ਰਾਜ ਮੰਤਰੀ ਸੀਐਮ ਸੈਣੀ ਦੇ ਵਿਚਾਲੇ ਚਾਲੀ ਮਿੰਟ ਮੀਟਿੰਗ ਚੱਲਦੀ ਹੈਗੀ ਹੈ। ਤਾਂ ਇਸ ਮਾਮਲੇ ਦੇ ਵਿੱਚ ਲਗਾਤਾਰ ਹਰਿਆਣਾ ਸਰਕਾਰ ਦੇ ਉੱਪਰ ਜਿੱਥੇ ਪ੍ਰੈਸ਼ਰ ਬਣ ਰਿਹਾ ਹੈਗਾ, ਤਾਂ ਉੱਥੇ ਹੀ ਤਾਂ ਉੱਥੇ ਹੀ ਹੁਣ rahulgandhi ਵੀ ਇੱਥੇ ਪਹੁੰਚ ਰਹੇ ਹੈਗੇ ਨੇ। ਥੋੜੀ ਦੇਰ ਦੇ ਵਿੱਚ rahulgandhi ਹੋਣੀ ਪਹੁੰਚਣਗੇ ਤੇ ਉਸ ਤੋਂ ਬਾਅਦ ਦੁਪਹਿਰ ਬਾਅਦ ਚਿਰਾਗ ਪਾਸਵਾਨ ਵੀ ਚੰਡੀਗੜ੍ਹ ਵਿਖੇ ਸਰਕਾਰੀ ਆਵਾਸ ਸਥਾਨ ਤੇ ਆਈਏਐਸ ਅਮਨੀਤ ਪੀ ਕੁਮਾਰ ਉਹਨਾਂ ਦੇ ਨਾਲ ਦੁੱਖ ਹੰਡਾਉਣਗੇ, ਦੁੱਖ ਵੰਡਾਉਣਗੇ ਤੇ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਜਿਹੜਾ ਹੈਗਾ ਉਹ ਕਰਨ ਇੱਥੇ ਪਹੁੰਚ ਰਹੇ ਨੇ।
और आपको बता दें कि rahulgandhi के दौरे से ठीक पहले ये जो एक बड़ा जो डेवलपमेंट ये इस पूरे मामले पर हुई है आईएएस वाई PURAN KUMAR के मामले में, और अब इसी मामले ने काफी ज्यादा तूल पकड़ा और इसी वजह से अब जो है एक बड़ा इसमें अपडेट यही है कि कुछ ही देर में rahulgandhi जो है वो चंडीगढ़ के सेक्टर चौबीस में वाई पूरन कुमार के घर पे जाएंगे और वहां पर उनकी वाइफ अमनीत कौर से जाकर जो है वो सांत्वना व्यक्त करेंगे।
ਹਾਲਾਂਕਿ ਥੋੜੀ ਦੇਰ ਬਾਅਦ rahulgandhi ਵੀ ਇੱਥੇ ਪਹੁੰਚਣਗੇ। ਪਹਿਲਾਂ ਚੰਡੀਗੜ੍ਹ ਏਅਰਪੋਰਟ, ਏਅਰਪੋਰਟ ਤੋਂ ਬਾਅਦ ਉਹ ਇਸ ਸਰਕਾਰੀ ਨਿਵਾਸ ਸਥਾਨ ਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਣਗੇ।
आपको बता दें कि इस पूरे मामले ने अब जो है काफी ज्यादा तूल पकड़ ली है।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਚੌਹਾਨ ਦੇ ਨਾਲ jagbani ਲਈ ਵਰੁਣ ਭੱਟ।
राष्ट्रीय जो कमीशन है, जो एससी कमीशन, उनकी ओर से भी इस पर जो है वो संज्ञान लेने की बात आ रही है, क्योंकि कल पंजाब के जो एससी कमीशन है उनकी ओर से भी इस पर संज्ञान लिया गया और डीजीपी चंडीगढ़ से इस पूरे मामले पर रिपोर्ट ली गई, क्योंकि जो छह मेंबरी एक एसआईटी इस पूरे मामले को लेकर बनाई गई वो डीजीपी चंडीगढ़ की अध्यक्षता में बनाई गई है, जिसमें एसएसपी कंवरदीप कौर भी हैं और तमाम कई अधिकारी हैं।
jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ rahulgandhi ਥੋੜੀ ਦੇਰ ਬਾਅਦ ਚੰਡੀਗੜ੍ਹ ਸੈਕਟਰ ਚੌਵੀ ਸਥਿਤ ਜੋ ਆਈਪੀਐਸ ਵਾਈ ਪੂਰਨ ਹੋਣਾ ਵੱਲੋਂ ਜੋ ਸੁਸਾਈਡ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਹੰਡਾਉਣ ਜਿਹੜਾ ਹੈਗਾ ਉਹ ਪਹੁੰਚਣਗੇ। ਤਾਂ ਸੈਕਟਰ ਚੌਵੀ ਸਥਿਤ ਵਿਖੇ ਅਸੀਂ ਫਿਲਹਾਲ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਪੂਰੇ ਕੀਤੇ ਗਏ ਨੇ।
और इस वक्त आप देखिए कि यहाँ पर जो है वो हलचल काफी तेज हो चुकी है और किसी भी वक्त अब rahulgandhi एयरपोर्ट से बाहर आते हुए नजर आएंगे और यहाँ से सीधा वो चंडीगढ़ के सेक्टर चौबीस में के लिए रवाना होंगे।
ਤਾਂ ਪਹਿਲਾਂ rahulgandhi ਹੋਣਾ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਉਹਨਾਂ ਦੇ ਇਸ ਦੌਰੇ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ। ਤਾਂ ਹੁਣ ਉਹ ਥੋੜੀ ਦੇਰ ਤੱਕ, ਯਾਨੀ ਕਿ ਸਵੇਰ ਨੂੰ ਇੱਥੇ ਪਹੁੰਚ ਰਹੇ ਨੇ, ਤਾਂ ਦੁਪਹਿਰ ਨੂੰ ਚਿਰਾਗ
जी जी देवेंद्र।
जी बिल्कुल, rahulgandhi पहुंचने वाले हैं और क्योंकि अब शत्रुजीत कपूर को लंबी छुट्टी पर भेज दिया गया है, क्या ये मान लिया जाए कि अब तक जो परिवार संघर्ष कर रहा था वो रंग दिखाई दे रहा है, दलित संगठन लगातार पहुंच रहे थे, महापंचायत का अल्टीमेटम काम कर गया।
ਪਾਸਵਾਨ ਵੀ ਇੱਥੇ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਆਈਪੀਐਸ ਸੁਸਾਈਡ ਮਾਮਲੇ ਦੇ ਵਿੱਚ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ। ਸ਼ਤਰੂ ਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ ਤੇ ਲਗਾਤਾਰ ਜੋ ਆਈਪੀਐਸ ਅਫਸਰ ਦੀ ਘਰਵਾਲੀ ਅਮਨੀਤ ਪੀ ਕੁਮਾਰ ਵੀ ਲਗਾਤਾਰ ਡੀਜੀਪੀ ਨੂੰ ਤੇ ਜੋ ਐਸਪੀ ਨਰਿੰਦਰ ਬਿਜਾਰਨੀਆ ਨੇ ਉਹਨਾਂ ਨੂੰ ਹਟਾਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ।
बिल्कुल कह सकते हैं कि लगातार जो सर, परिवार का जो दबाव था सरकार पर डल रहा था उसका असर जरूर देखने को मिला और साथ साथ जो महापंचायत दो दिन पहले हुई है उसमें भी जो फैसले हुए थे उसके मुताबिक भी जो अड़तालीस घंटे का अल्टीमेटम था उसके मुताबिक हम कह सकते हैं कि कहीं ना कहीं दबाव में जरूर आई है हरियाणा सरकार।
ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ ਪੰਜਾਬ ਦੇ ਸਿਆਸੀ ਆਗੂਆਂ ਦੀ ਗੱਲ ਕਰ ਲਈਏ ਜਾਂ ਤਮਾਮ ਦੇਸ਼ ਦੇ ਜਿੰਨੇ ਵੀ ਸਿਆਸੀ ਆਗੂ ਨੇ ਜਾਂ ਆਈਏਐਸ ਆਫੀਸਰ ਲੋਬੀ ਹੈਗੀ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ।
और इसी वजह से जो उन्नीस सौ बानवे बैच के जो I A S अधिकारी है ओम प्रकाश सिंह, उन्हें जो है इसका अतिरिक्त कार्यभार दिया गया है, क्योंकि शत्रुजीत कपूर को लंबी छुट्टी पर जो भेज दिया गया है और अब जो इस छुट्टी के बाद जब वो आएंगे तो अब उसके बाद मामला तब तक क्या पता शांत हो गया हो, वरना लेकिन अभी अगर बात करें तो अभी मामला बेहद ज़्यादा तूल पकड़ता जा रहा है और इसी वजह से मामले की गंभीरता को देखते हुए राहुल गांधी का ये चंडीगढ़ दौरा बेहद महत्वपूर्ण माना जा रहा है और कुछ ही देर में एयरपोर्ट से बाहर आते हुए नजर आएंगे।
ਤਾਂ ਜਿੱਥੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਤਾਂ ਉੱਥੇ ਹੀ ਬਿਜਾਰਨੀਆ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਤੇ ਫਿਲਹਾਲ ਹਜੇ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ ਹੈ। ਤਾਂ ਲੋਕ ਸਭਾ ਦੇ ਵਿੱਚ ਨੇਤਾ ਵਿਰੋਧੀ ਤੇ ਰਾਹੁਲ ਗਾਂਧੀ ਥੋੜੀ ਦੇਰ ਬਾਅਦ ਇਸ ਸਰਕਾਰੀ ਸਥਾਨ ਵਿਖੇ ਸ਼ੋਕ ਮਨਾਉਣ ਪਰਿਵਾਰ ਦੇ ਨਾਲ ਇੱਥੇ ਪਹੁੰਚਣਗੇ ਤੇ ਦੁਪਹਿਰ ਬਾਅਦ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਵੀ ਪਹੁੰਚਣਗੇ।
आपको बता दें कि आज चंडीगढ़ में हालांकि एक बैकवर्ड कमीशन की भी एक बड़ी कॉन्फ्रेंस रखी गई है, उनके भी जो चेयरमैन हैं हंसराज सिहाग, वो भी जब यहाँ पहुंचे, उनसे जब मीडिया ने बातचीत की तो उन्होंने कहा कि इस पूरे मामले पर ज़रूर जो है एस सी कमीशन को भी संज्ञान लेना चाहिए।
ਤੁਹਾਨੂੰ ਦੱਸ ਦਈਏ ਕਿ ਇੱਕ ਇਕੱਤੀ ਮੈਂਬਰੀ ਕਮੇਟੀ ਜੋ ਬਣਾਈ ਗਈ, ਉਸ ਨੂੰ ਲੈ ਕੇ ਮਹਾ ਪੰਚਾਇਤ ਵੱਲੋਂ ਜਿਹੜਾ ਇੱਕ ਸਮਾਂ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਅਲਟੀਮੇਟਮ ਵੀ ਅੱਜ ਖਤਮ ਹੋ ਰਿਹਾ ਹੈਗਾ।
हालांकि सरकार अपने दम पर काम कर रही है और उन्होंने इस तरीके की बात की, लेकिन अब अगर बात की जाए तो इस पूरे मामले को लेकर अब जो है काफ़ी गंभीरता दिखाई जा रही है, क्योंकि लगातार परिवार का जो दबाव है, क्योंकि उनकी ओर से साफ कर दिया गया है कि वो तब तक जो है I P S Puran Kumar के शव का पोस्टमार्टम नहीं करवाएंगे जब तक उनकी मांगों को नहीं मान लिया जाता।
ਤੇ ਕਮੇਟੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਗਰ ਪ੍ਰਦਰਸ਼ਨ ਕੀਤਾ ਜਾ ਸਕਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਸਤਾਰਾਂ ਅਕਤੂਬਰ ਨੂੰ ਸੋਨੀਪਤ ਵਿਖੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦੌਰਾ ਸੀ, ਉਹ ਵੀ ਕੈਂਸਲ ਹੋ ਗਿਆ ਤੇ ਉਹਨਾਂ ਵੱਲੋਂ ਵੀ ਆਪਣਾ ਦੌਰਾ ਰੱਦ ਕਰ ਦਿੱਤਾ ਗਿਆ ਹੈਗਾ।
जो डी जी पी शत्रुजीत कपूर और जो एस पी रोहतक, जिनका जो नाम था, जिन्हें मुख्य आरोपी बनाया गया, उनके खिलाफ कोई सख्त कार्रवाई नहीं की जाती, उन्हें गिरफ्तार नहीं किया लिया जाता, तब तक उनका गुस्सा शांत नहीं होगा और तब तक वो जो है उनके शव का पोस्टमार्टम तक नहीं करवाएंगे।
ਤਾਂ ਇਸ ਤੋਂ ਇਲਾਵਾ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਵੀ ਪਰਿਵਾਰ ਨੂੰ ਮਨਾਉਣ ਪਹੁੰਚੇ ਸਨ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸੈਣੀ ਦੇ ਨਾਲ ਚਾਲੀ ਮਿੰਟ ਤੱਕ ਮੀਟਿੰਗ ਹੋਈ।
इसी वजह से आज एक हफ्ता पूरा बीत चुका है और एक हफ्ते बाद भी जो है उनका शव इंतजार कर रहा है कि कब उसका अंतिम संस्कार किया जाएगा।
ਮੀਟਿੰਗ ਤੋਂ ਬਾਅਦ ਅਠਾਵਲੇ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਆਰੋਪੀਆਂ ਦੇ ਉੱਪਰ ਕਾਰਵਾਈ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇਗੀ, ਲੇਕਿਨ ਪੋਸਟਮਾਰਟਮ ਕਰਾਉਣਾ ਪਹਿਲਾਂ ਜ਼ਰੂਰੀ ਹੈਗਾ।
लेकिन अभी अगर बात की जाए, आज राहुल गांधी जो यहाँ पहुंच रहे हैं, उनका दौरा बेहद बेहद महत्वपूर्ण माना गया है।
ਲੇਕਿਨ ਜੋ ਆਈਏਐਸ ਅਮਨੀਤ ਪੀ ਕੁਮਾਰ ਨੇ, ਉਹ ਹਜੇ ਤੱਕ ਪੋਸਟਮਾਰਟਮ ਨੂੰ ਲੈ ਕੇ ਅੜੇ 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 ਹੋਏ ਨੇ।
राहुल गांधी मीडिया से क्या बातचीत करते हैं ये तो अब देखने की बात होगी कि वो बात करेंगे भी नहीं, लेकिन जिस तरीके से इंतजाम किए जा रहे हैं, काफ़ी ज़्यादा सिक्योरिटी के इंतजाम हैं और तमाम कांग्रेस के नेता यहाँ पर मौजूद है उन्हें रिसीव करने के लिए।
ਤਾਂ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ
जी देवेंद्र।
कौन कौन से नेता अंकुश यहाँ पर पहुंचे हैं?
ਬਾਅਦ ਰਾਹੁਲ ਗਾਂਧੀ ਪਹੁੰਚਣਗੇ ਤੇ ਪਹਿਲਾਂ ਉਹਨਾਂ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਹੁਣ ਉਹ ਇੱਥੇ ਪਹੁੰਚਣਗੇ।
हरियाणा से, पंजाब से, चंडीगढ़ कांग्रेस से कौन कौन से नेता पहुंचे हैं?
ਤੁਹਾਨੂੰ ਸਿਲਸਿਲੇਵਾਰ ਥੋੜਾ ਇੱਕ ਪੂਰਨ ਕੁਮਾਰ ਸੁਸਾਈਡ ਮਾਮਲੇ ਦੇ ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ।
जी बिल्कुल, यहाँ पर आपको बता दें कि पंजाब कांग्रेस से जो है राणा गुरजीत यहाँ पहुंचे।
ਸੱਤ ਅਕਤੂਬਰ ਨੂੰ ਉਹਨਾਂ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ।
देवेंद्र, आपको रोकना चाहूंगा और आपको बताना चाहेंगे कि राहुल गांधी बाहर आ रहे हैं और जिस तरीके से यहाँ पर पूरी हलचल एकदम तेज हुई है, हम अपने दर्शकों तक की सबसे पहली जो तस्वीरें वो पंजाब केसरी के माध्यम से पहुंचा रहे हैं कि राहुल गांधी ही जो है वो चंडीगढ़ एयरपोर्ट पहुंचे हैं और उनके साथ जो चंडीगढ़ प्रदेश कांग्रेस कमेटी के अध्यक्ष हरमिंदर सिंह लक्की है, जो पंजाब कांग्रेस के नेता है और पूर्व जो मंत्री है कैबिनेट और विधायक है राणा गुरजीत, वो है यहाँ पर और कई हरियाणा के भी जो है वो नेता है।
ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਗਿਆਰਾਂ ਸਥਿਤ ਉਹਨਾਂ ਵੱਲੋਂ ਆਪਣੇ ਨਿਵਾਸ ਸਥਾਨ ਤੇ ਜਿਹੜਾ ਹੈਗਾ ਉੱਥੇ ਸੁਸਾਈਡ ਕੀਤਾ ਸੀ ਤੇ ਅੱਠ ਪੇਜ ਦਾ ਸੁਸਾਈਡ ਨੋਟ ਤੇ ਇੱਕ ਪੇਜ ਦੇ ਉੱਪਰ ਵਸੀਅਤ ਵੀ ਛੱਡੀ ਸੀ। ਤੇ ਸਾਫ਼ ਤੌਰ ਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਤੇ ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਸਮੇਤ ਪੰਦਰਾਂ ਮੌਜੂਦਾ ਤੇ ਸਾਬਕਾ ਅਧਿਕਾਰੀਆਂ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਸਨ। ਤੇ ਤੇ ਸੁਸਾਈਡ ਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੁੰਦਾ ਕਿ ਇੱਕ ਦਿਨ ਪਹਿਲਾਂ ਰੋਹਤਕ ਪੁਲਿਸ ਵੱਲੋਂ ਪੂਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰ ਤੋਂ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ।
अभी कुछ ही देर में साफ हो जाएगा कि राहुल गांधी के साथ कौन कौन से नेता हैं, क्योंकि राहुल गांधी का काफिला बाहर आ रहा है। और आपको बता दें कि राहुल गांधी अब बाहर आ रहे हैं और किसी भी वक्त जो है वो इधर आकर मीडिया से बातचीत करेंगे।
ਤੇ ਉਸ ਤੋਂ ਬਾਅਦ ਐਸਪੀ ਜੋ ਨਰਿੰਦਰ ਬਿਜਾਰਨੀਆ ਨੇ, ਉਹਨਾਂ ਵੱਲੋਂ ਹੀ ਕਿਹਾ ਗਿਆ ਸੀ ਕਿ ਸੁਸ਼ੀਲ ਵੱਲੋਂ ਪੁੱਛਗਿੱਛ ਦੌਰਾਨ ਉਹਨਾਂ ਵੱਲੋਂ ਪੂਰਨ ਕੁਮਾਰ ਦੇ ਕਹਿਣ ਤੇ ਹੀ ਇਹ ਰਿਸ਼ਵਤ ਦੀ ਗੱਲ ਜਿਹੜੀ ਆ ਉਹ ਕਬੂਲੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਜਿਹੜਾ ਹੈਗਾ ਵਧਿਆ, ਲੇਕਿਨ ਪੂਰਨ ਕੁਮਾਰ ਨੂੰ ਪੁਲਿਸ ਵੱਲੋਂ ਕੋਈ ਨੋਟਿਸ ਉਸ ਵੇਲੇ ਤੱਕ ਜਾਰੀ ਨਹੀਂ ਕੀਤਾ ਗਿਆ ਸੀਗਾ।
और आप ये तस्वीरें देखिए और जिस तरीके से ये पूरा पूरा मामला है और और rahulgandhi अब बाहर आ रहे हैं और rahulgandhi का जो चंडीगढ़ दौरा इसे काफी महत्वपूर्ण माना जा रहा है। जो है वो बाहर आए हैं, बातचीत कर लेते हैं rahulgandhi से।
ਤੇ ਅੱਠ ਅਕਤੂਬਰ ਨੂੰ ਜੋ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਪਤਨੀ ਵੱਲੋਂ ਡੀਜੀਪੀ ਤੇ ਐਸਪੀ ਦੇ ਖਿਲਾਫ ਜਿਹੜੀ ਹੈਗੀ ਉਹ ਸ਼ਿਕਾਇਤ ਦਿੱਤੀ ਗਈ ਸੀ ਤੇ ਨੌਂ ਅਕਤੂਬਰ ਨੂੰ ਡੀਜੀਪੀ, ਐਸਪੀ ਸਣੇ ਪੰਦਰਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈਗੀ ਹੈ ਤੇ ਦਸ ਅਕਤੂਬਰ ਨੂੰ ਚੰਡੀਗੜ੍ਹ ਪੁਲਿਸ ਇੱਕ ਐਸਆਈਟੀ ਬਣਾਉਂਦੀ ਹੈਗੀ ਹੈ।
ਰਾਹੁਲ, ਰਾਹੁਲ ਜੀ, ਰਾਹੁਲ ਜੀ, ਰਾਹੁਲ ਜੀ। तो आप देखिए कि उनके साथ भूपिंदर सिंह हुड्डा है, राजा वड़िंग कांग्रेस अध्यक्ष और तमाम जो बड़े नेता है वो इस वक्त जो है rahulgandhi के साथ मौजूद है।
ਹਾਲਾਂਕਿ ਐਸਆਈਟੀ ਦੇ ਵਿੱਚ ਆਈਜੀਪੀ ਚੰਡੀਗੜ੍ਹ ਹੈੱਡ, ਐਸਐਸਪੀ ਚੰਡੀਗੜ੍ਹ ਤੇ ਡੀਐਸਪੀ ਟ੍ਰੈਫਿਕ ਇੱਕ ਚਰਨਜੀਤ ਸਿੰਘ, ਉਹ ਵੀ ਮੈਂਬਰ ਹੈਗੇ ਨੇ, K M Priyanka S P city, Gurjeet Kaur ਐਸਡੀਓਪੀ ਸਾਊਥ ਤੇ ਜੈਵੀਰ ਸਿੰਘ ਰਾਣਾ ਐਸਐਚਓ ਪੀਐਸ, ਇਹ ਇਸ ਕਮੇਟੀ ਦੇ ਵਿੱਚ, ਐਸਆਈਟੀ ਦੇ ਵਿੱਚ ਸ਼ਾਮਲ ਕੀਤੇ ਗਏ ਸੀ।
आप तस्वीरें देखिए कि इस वक्त rahulgandhi यहाँ से जो है चंडीगढ़ के सेक्टर चौबीस के लिए रवाना हो रहे हैं और सुरक्षा के बेहद कड़े इंतजाम आप देख सकते हैं। उनके साथ एक बड़ी लीडरशिप है जो कांग्रेस की जो वो, वो इस वक्त उनके साथ मौजूद है कि rahulgandhi जो है।
ਤੇ ਗਿਆਰਾਂ ਅਕਤੂਬਰ ਨੂੰ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈਗਾ ਤੇ ਬਾਰਾਂ ਅਕਤੂਬਰ ਨੂੰ ਮਹਾ ਪੰਚਾਇਤ ਅੜਤਾਲੀ ਘੰਟੇ ਦਾ ਅਲਟੀਮੇਟਮ ਜਿਹੜਾ ਹੈਗਾ ਉਹ ਦਿੰਦੀ ਹੈਗੀ ਆ।
ਰਾਹੁਲ ਜੀ, ਰਾਹੁਲ ਜੀ,
ਚੰਡੀਗੜ੍ਹ ਪੁਲਿਸ ਵੱਲੋਂ ਐਸਸੀ ਐਸਟੀ ਐਕਟ ਦੀ ਧਾਰਾ ਉਹ ਵੀ ਜਿਹੜੀ ਇਸ ਕੇਸ ਦੇ ਵਿੱਚ ਲਗਾਈ ਜਾਂਦੀ ਹੈ ਤੇ ਤੇਰਾਂ ਅਕਤੂਬਰ ਨੂੰ ਕੇਂਦਰੀ ਰਾਜ ਮੰਤਰੀ ਸੀਐਮ ਸੈਣੀ ਦੇ ਵਿਚਾਲੇ ਚਾਲੀ ਮਿੰਟ ਮੀਟਿੰਗ ਚੱਲਦੀ ਹੈਗੀ ਹੈ।
है कि rahulgandhi फिलहाल मीडिया से किसी तरीके की बातचीत नहीं कर रहे।
ਤਾਂ ਇਸ ਮਾਮਲੇ ਦੇ ਵਿੱਚ ਲਗਾਤਾਰ ਹਰਿਆਣਾ ਸਰਕਾਰ ਦੇ ਉੱਪਰ ਜਿੱਥੇ ਪ੍ਰੈਸ਼ਰ ਬਣ ਰਿਹਾ ਹੈਗਾ, ਤਾਂ ਉੱਥੇ ਹੀ ਤਾਂ ਉੱਥੇ ਹੀ ਹੁਣ rahulgandhi ਵੀ ਇੱਥੇ ਪਹੁੰਚ ਰਹੇ ਹੈਗੇ ਨੇ।
कांग्रेस के तमाम जो लीडर्स हैं वो इस वक्त यहाँ मौजूद हैं, जो उनके साथ उन्हें यहाँ रिसीव करने पहुंचे हैं। और ये तस्वीरें भूपेंद्र हुड्डा उनके साथ उनके साथ ही गाड़ी में जा रहे हैं, हरविंदर सिंह लक्की है, राजा वड़िंग है, जो उनके साथ गाड़ी में जा रहे हैं।
ਥੋੜੀ ਦੇਰ ਦੇ ਵਿੱਚ rahulgandhi ਹੋਣੀ ਪਹੁੰਚਣਗੇ ਤੇ ਉਸ ਤੋਂ ਬਾਅਦ ਦੁਪਹਿਰ ਬਾਅਦ ਚਿਰਾਗ ਪਾਸਵਾਨ ਵੀ ਚੰਡੀਗੜ੍ਹ ਵਿਖੇ ਸਰਕਾਰੀ ਆਵਾਸ ਸਥਾਨ ਤੇ ਆਈਏਐਸ ਅਮਨੀਤ ਪੀ ਕੁਮਾਰ ਉਹਨਾਂ ਦੇ ਨਾਲ ਦੁੱਖ ਹੰਡਾਉਣਗੇ, ਦੁੱਖ ਵੰਡਾਉਣਗੇ ਤੇ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਜਿਹੜਾ ਹੈਗਾ ਉਹ ਕਰਨ ਇੱਥੇ ਪਹੁੰਚ ਰਹੇ ਨੇ।
बातचीत कर लेते हैं एक बार फिर से कोशिश। बी के हरिप्रसाद को आप देख सकते हैं और जो यहाँ पर तमाम बड़े जो नेता हैं वो यहाँ पहुंचे। एक बार बातचीत कर लेते हैं।
ਹਾਲਾਂਕਿ ਥੋੜੀ ਦੇਰ ਬਾਅਦ rahulgandhi ਵੀ ਇੱਥੇ ਪਹੁੰਚਣਗੇ। ਪਹਿਲਾਂ ਚੰਡੀਗੜ੍ਹ ਏਅਰਪੋਰਟ, ਏਅਰਪੋਰਟ ਤੋਂ ਬਾਅਦ ਉਹ ਇਸ ਸਰਕਾਰੀ ਨਿਵਾਸ ਸਥਾਨ ਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਚੌਹਾਨ ਦੇ ਨਾਲ jagbani ਲਈ ਵਰੁਣ ਭੱਟ।
सो आप देखिए कि rahulgandhi मीडिया से उन्होंने बातचीत नहीं की और यहाँ से उनका जो काफिला है वो अब चंडीगढ़ के लिए रवाना हो रहा है और ये जो तस्वीरें बेहद खास हैं और rahulgandhi अब यहाँ से जो है रवाना हुए हैं और आप देख सकते हैं जो उनके साथ जो है कई बड़े जो नेता वो भी मौजूद रहे हैं और यहाँ से अब rahulgandhi जो है रवाना हो गए हैं।
jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ rahulgandhi ਥੋੜੀ ਦੇਰ ਬਾਅਦ ਚੰਡੀਗੜ੍ਹ ਸੈਕਟਰ ਚੌਵੀ ਸਥਿਤ ਜੋ ਆਈਪੀਐਸ ਵਾਈ ਪੂਰਨ ਹੋਣਾ ਵੱਲੋਂ ਜੋ ਸੁਸਾਈਡ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਹੰਡਾਉਣ ਜਿਹੜਾ ਹੈਗਾ ਉਹ ਪਹੁੰਚਣਗੇ। ਤਾਂ ਸੈਕਟਰ ਚੌਵੀ ਸਥਿਤ ਵਿਖੇ ਅਸੀਂ ਫਿਲਹਾਲ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸੁਰੱਖਿਆ ਦੇ ਪ੍ਰਬੰਧ ਇੱਥੇ ਪੂਰੇ ਕੀਤੇ ਗਏ ਨੇ।
ये चंडीगढ़ एयरपोर्ट की तस्वीरें आपको दिखा रहे हैं जहां से अब rahulgandhi का जो काफिला है वो चंडीगढ़ के लिए रवाना हो गया।
ਤਾਂ ਪਹਿਲਾਂ rahulgandhi ਹੋਣਾ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਉਹਨਾਂ ਦੇ ਇਸ
हालांकि मीडिया से किसी तरीके की उनकी ओर से कोई बातचीत नहीं की गई है।
जी ਰਾਹੁਲ
ਦੌਰੇ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ, ਤਾਂ ਹੁਣ ਉਹ ਥੋੜੀ ਦੇਰ ਤੱਕ ਯਾਨੀ ਕਿ
वीडियो जर्नलिस्ट आकाश के साथ अंकुश महाजन, पंजाब केसरी टीवी, चंडीगढ़।
जी बिल्कुल,
ਸਵੇਰ ਨੂੰ ਇੱਥੇ ਪਹੁੰਚ ਰਹੇ ਨੇ, ਤਾਂ ਦੁਪਹਿਰ ਨੂੰ ਚਿਰਾਗ
जी जी
के लिए लगातार आप जुड़े हुए हैं, क्या कुछ अभी, क्योंकि rahulgandhi को हम देख रहे थे वो पहुंचे हैं, कहा उन्होंने कुछ नहीं है, नेता कौन कौन थे हरियाणा और पंजाब के?
ਪਾਸਵਾਨ ਵੀ ਇੱਥੇ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਆਈਪੀਐਸ ਸੁਸਾਈਡ ਮਾਮਲੇ ਦੇ ਵਿੱਚ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਸ਼ਤਰੂ ਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ ਤੇ ਲਗਾਤਾਰ ਜੋ ਆਈਪੀਐਸ ਅਫਸਰ ਦੀ ਘਰ ਵਾਲੀ ਅਮਨੀਤ ਪੀ ਕੁਮਾਰ ਵੀ ਲਗਾਤਾਰ ਡੀਜੀਪੀ ਨੂੰ ਤੇ ਜੋ ਐਸਪੀ ਨਰਿੰਦਰ ਬਿਜਾਰਨੀਆ ਨੇ ਉਹਨਾਂ ਨੂੰ ਹਟਾਉਣ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ।
बिल्कुल आपको बता दें देवेंद्र, उनके साथ भूपेंद्र सिंह हुड्डा जो कि हरियाणा के नेता प्रतिपक्ष हैं वो उनके साथ मौजूद थे। पंजाब कांग्रेस अध्यक्ष राजा वड़िंग उनके साथ थे। इसके अलावा बीके हरिप्रसाद जो कि राष्ट्रीय नेता है, सेंटर के नेता है कांग्रेस के, वो उनके साथ थे और कई बड़े जो नेता उनके साथ थे।
ਹਾਲਾਂਕਿ ਵੱਖ-ਵੱਖ ਸਿਆਸੀ ਆਗੂ, ਚਾਹੇ ਉਹ
हरमिंदर सिंह लक्की जो कि चंडीगढ़ प्रदेश कांग्रेस कमेटी के अध्यक्ष है
चलिए अंकुश, इसके लिए बहुत बहुत
ਪੰਜਾਬ ਦੇ ਸਿਆਸੀ
वो उनके साथ थे।
शुक्रिया आपका तमाम
ਆਗੂਆਂ ਦੀ ਗੱਲ ਕਰ ਲਈਏ ਜਾਂ
जी।
जानकारी के लिए, कि rahulgandhi पहुंच चुके हैं।
ਤਮਾਮ ਦੇਸ਼ ਦੇ ਜਿੰਨੇ ਵੀ ਸਿਆਸੀ ਆਗੂ ਨੇ ਜਾਂ ਆਈਏਐਸ officer lobby ਹੈਗੀ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ।
आपको बता दें अब rahulgandhi पहुंच चुके हैं और सेक्टर चौबीस में वो पहुंचेंगे और इसके बाद वहां पर क्या कुछ कहते हैं, मीडिया से मुखातिब होते हैं या नहीं होते हैं, ये तमाम चीज़ें देखने वाली बात होगी।
ਤਾਂ ਜਿੱਥੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਤਾਂ ਉੱਥੇ ਹੀ ਬਿਜਾਰਨੀਆਂ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਤੇ ਫਿਲਹਾਲ ਹਜੇ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ ਹੈ।
और आपको बता दें कि rahulgandhi के आने से पहले ही हरियाणा में नए डीजीपी मिल चुके हैं। ओपी सिंह हरियाणा के नए डीजीपी बना दिए हैं।
ਤਾਂ
शत्रुजीत कपूर को छुट्टी पर भेज दिया गया है।
ਲੋਕ ਸਭਾ ਦੇ ਵਿੱਚ ਨੇਤਾ ਵਿਰੋਧੀ ਤੇ ਰਾਹੁਲ ਗਾਂਧੀ ਥੋੜੀ ਦੇਰ ਬਾਅਦ ਇਸ ਸਰਕਾਰੀ ਸਥਾਨ ਵਿਖੇ ਸ਼ੋਕ ਮਨਾਉਣ ਪਰਿਵਾਰ ਦੇ ਨਾਲ ਇੱਥੇ ਪਹੁੰਚਣਗੇ ਤੇ ਦੁਪਹਿਰ ਬਾਅਦ ਕੇਂਦਰੀ ਮੰਤਰੀ ਚਿਰਾਗ Paswan ਵੀ ਪਹੁੰਚਣਗੇ।
लगातार परिवार संघर्ष कर रहा था और न्याय की मांग कर रहा था और ये फैसला अब ले लिया गया है हरियाणा होम सेक्रेटरी की तरफ से और डीजीपी जो है हरियाणा के बदल चुके हैं। rahulgandhi ਚੰਡੀਗੜ੍ਹ पहुंच चुके हैं।
ਤੁਹਾਨੂੰ ਦੱਸ ਦਈਏ ਕਿ
मुझे दीजिए इजाजत, नमस्कार।
ਇੱਕ ਇਕੱਤੀ ਮੈਂਬਰੀ ਕਮੇਟੀ ਜੋ ਬਣਾਈ ਗਈ, ਉਸ ਨੂੰ ਲੈ ਕੇ ਮਹਾ ਪੰਚਾਇਤ ਵੱਲੋਂ ਜਿਹੜਾ ਇੱਕ ਸਮਾਂ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਅਲਟੀਮੇਟਮ ਵੀ ਅੱਜ ਖਤਮ ਹੋ ਰਿਹਾ ਹੈਗਾ ਤੇ ਕਮੇਟੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਗਰ ਪ੍ਰਦਰਸ਼ਨ ਕੀਤਾ ਜਾ ਸਕਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਸਤਾਰਾਂ ਅਕਤੂਬਰ ਨੂੰ ਸੋਨੀਪਤ ਵਿਖੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦੌਰਾ ਸੀ, ਉਹ ਵੀ ਕੈਂਸਲ ਹੋ ਗਿਆ ਤੇ ਉਹਨਾਂ ਵੱਲੋਂ ਵੀ ਆਪਣਾ ਦੌਰਾ ਰੱਦ ਕਰ ਦਿੱਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਵੀ ਪਰਿਵਾਰ ਨੂੰ ਮਨਾਉਣ ਪਹੁੰਚੇ ਸਨ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸੈਣੀ ਦੇ ਨਾਲ ਚਾਲੀ ਮਿੰਟ ਤੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅਠਾਵਲੇ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਆਰੋਪੀਆਂ ਦੇ ਉੱਪਰ ਕਾਰਵਾਈ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇਗੀ, ਲੇਕਿਨ ਪੋਸਟਮਾਰਟਮ ਕਰਾਉਣਾ ਪਹਿਲਾਂ ਜ਼ਰੂਰੀ ਹੈਗਾ। ਲੇਕਿਨ ਜੋ ਆਈਏਐਸ ਅਮਨੀਤ ਪੀ ਕੁਮਾਰ ਨੇ, ਉਹ ਹਜੇ ਤੱਕ ਪੋਸਟਮਾਰਟਮ ਨੂੰ ਲੈ ਕੇ ਅੜੇ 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 ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਬਾਅਦ ਰਾਹੁਲ ਗਾਂਧੀ ਪਹੁੰਚਣਗੇ ਤੇ ਪਹਿਲਾਂ ਉਹਨਾਂ ਵੱਲੋਂ ਸ਼ਾਮ ਨੂੰ ਪਹੁੰਚਣਾ ਸੀਗਾ, ਲੇਕਿਨ ਹੁਣ ਉਹ ਇੱਥੇ ਪਹੁੰਚਣਗੇ। ਤੁਹਾਨੂੰ ਸਿਲਸਿਲੇਵਾਰ ਥੋੜਾ ਇੱਕ ਪੂਰਨ ਕੁਮਾਰ ਸੁਸਾਈਡ ਮਾਮਲੇ ਦੇ ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ।
नमस्कार, मैं हूं देवेंद्र, आप देख रहे हैं पंजाब केसरी टीवी। Y Puran Kumar मामले में लगातार अपडेट आ रहे हैं।
ਸੱਤ ਅਕਤੂਬਰ ਨੂੰ ਉਹਨਾਂ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ।
हरियाणा को नए डीजीपी मिल गए हैं।
ਉਸ ਤੋਂ ਬਾਅਦ ਚੰਡੀਗੜ੍ਹ ਸੈਕਟਰ ਗਿਆਰਾਂ ਸਥਿਤ ਉਹਨਾਂ ਵੱਲੋਂ ਆਪਣੇ ਨਿਵਾਸ ਸਥਾਨ ਤੇ ਜਿਹੜਾ ਹੈਗਾ ਉੱਥੇ ਸੁਸਾਈਡ ਕੀਤਾ ਸੀ ਤੇ ਅੱਠ ਪੇਜ ਦਾ ਸੁਸਾਈਡ ਨੋਟ ਤੇ ਇੱਕ ਪੇਜ ਦੇ ਉੱਪਰ ਵਸੀਅਤ ਵੀ ਛੱਡੀ ਸੀ ਤੇ ਸਾਫ਼ ਤੌਰ ਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਹਰਿਆਣਾ ਦੇ ਡੀਜੀਪੀ Shatrujit Kapoor ਤੇ ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਸਮੇਤ ਪੰਦਰਾਂ ਮੌਜੂਦਾ ਤੇ ਸਾਬਕਾ ਅਧਿਕਾਰੀਆਂ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਸਨ।
ओपी सिंह कार्यवाहक डीजीपी रहेंगे और पुराने डीजीपी शत्रुजीत कपूर को लंबी छुट्टी पर भेज दिया गया है। rahulgandhi ने आज चंडीगढ़ आना था और rahulgandhi ਚੰਡੀਗੜ੍ਹ एयरपोर्ट पर पहुंच चुके हैं। Y Puran Kumar के परिवार से मिलेंगे, अमनीत पी कुमार के परिवार से जो है वो मिलेंगे और शोक व्यक्त करेंगे। इसी पर ज्यादा जानकारी ले लेते हैं। चंडीगढ़ एयरपोर्ट से हमारे साथ जुड़े हुए हैं अंकुश।
ਤੇ
अंकुश, क्या अपडेट है?
ਤੇ ਸੁਸਾਈਡ ਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੁੰਦਾ ਕਿ ਇੱਕ ਦਿਨ ਪਹਿਲਾਂ ਰੋਹਤਕ ਪੁਲਿਸ ਵੱਲੋਂ ਪੂਰਨ ਕੁਮਾਰ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰ ਤੋਂ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ।
बिल्कुल देवेंद्र, आपको बता दूं कि rahulgandhi का जो जहाज है वो चंडीगढ़ एयरपोर्ट पर लैंड कर चुका है और कुछ ही देर में वो यहाँ से बाहर होते हुए नजर आएंगे। एक बार तस्वीरें आपको दिखा दूं कि यहाँ पर सुरक्षा के भी अब कड़े काफी इंतजाम किए गए हैं और भारी फोर्स यहाँ पर तैनात की गई है और कुछ ही देर में rahulgandhi जो है वो एयरपोर्ट के अंदर से बाहर आते हुए नजर आएंगे।
ਤੇ ਉਸ ਤੋਂ ਬਾਅਦ ਐਸਪੀ ਜੋ ਨਰਿੰਦਰ ਬਿਜਾਰਨੀਆ ਨੇ, ਉਹਨਾਂ ਵੱਲੋਂ ਹੀ ਕਿਹਾ ਗਿਆ ਸੀ ਕਿ ਸੁਸ਼ੀਲ ਵੱਲੋਂ ਪੁੱਛਗਿੱਛ ਦੌਰਾਨ ਉਹਨਾਂ ਵੱਲੋਂ ਪੂਰਨ ਕੁਮਾਰ ਦੇ ਕਹਿਣ ਤੇ ਹੀ ਇਹ ਰਿਸ਼ਵਤ ਦੀ ਗੱਲ ਜਿਹੜੀ ਆ ਉਹ ਕਬੂਲੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਜਿਹੜਾ ਹੈਗਾ ਵਧਿਆ।
आपको देवेंद्र बता दें कि जिस तरीके से rahulgandhi का ये दौरा है, चंडीगढ़ दौरा, उससे पहले ही कल देर रात डीजीपी शत्रुजीत कपूर जो है वो लंबी छुट्टी पर उन्हें भेज दिया गया और उनकी जगह ओपी सिंह जो कि उन्नीस सौ बानवे बैच के आईपीएस अधिकारी है, उन्हें हरियाणा का नया जो कार्यभार उन्हें सौंपा गया है डीजीपी का, उन्हें अब नया।
ਲੇਕਿਨ ਪੂਰਨ ਕੁਮਾਰ ਨੂੰ ਪੁਲਿਸ ਵੱਲੋਂ ਕੋਈ ਨੋਟਿਸ ਉਸ ਵੇਲੇ ਤੱਕ ਜਾਰੀ ਨਹੀਂ ਕੀਤਾ ਗਿਆ ਸੀਗਾ। ਤੇ ਅੱਠ ਅਕਤੂਬਰ ਨੂੰ ਜੋ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਪਤਨੀ ਵੱਲੋਂ ਡੀਜੀਪੀ ਤੇ ਐਸਪੀ ਦੇ ਖਿਲਾਫ ਜਿਹੜੀ ਹੈਗੀ ਉਹ ਸ਼ਿਕਾਇਤ ਦਿੱਤੀ ਗਈ ਸੀ ਤੇ ਨੌਂ ਅਕਤੂਬਰ।